ਉਹਨਾਂ ਦੇ ਚਰਨਾਂ ਦੇ ਵਿੱਚ ਇੰਨੀ ਕੁ ਜਿਹੜੀ ਹਾਜ਼ਰੀ ਕਬੂਲ ਕਰਨਾ ਜੀ। ਕੋਈ ਬੋਲਦਾ ਹੋਇਆ ਗਲਤੀ ਗੁਸਤਾਖੀ ਹੋ ਗਈ ਹੋਵੇ, ਉਹਦੇ ਵਾਸਤੇ ਕੰਨ ਫੜ ਕੇ ਮਾਫੀ ਚਾਹੁੰਦਾ। ਤੇ ਫਿਰ ਤੋਂ ਦੁਬਾਰਾ ਸਾਡੇ ਰਿਸਪੈਕਟਡ ਵਿੱਕੀ ਭਾਜੀ ਤੇ ਨਾਲ ਦੀ ਨਾਲ ਅੰਤਿਮਾ ਮਹਿਰਾ ਮੈਮ, ਉਹਨਾਂ ਦਾ ਬਹੁਤ ਸਾਰਾ ਤਹਿ ਦਿਲੋਂ thanks ਕਰਦਾ ਜੀ। Thank you ਜੀ।
ਕਵਿਤਾ ਹਾਂਡਾ ਜੀ, ਜੋ ਕਿ ਸਾਡੇ ਜੋ ਕਲੱਬ ਦੇ ਪੈਟਰਨ ਨੇ ਅਰਵਿੰਦਰ ਭੱਟੀ ਜੀ, ਉਹ ਅੰਮ੍ਰਿਤਸਰ ਦੇ ਵਿੱਚ ਚੱਲ ਰਹੇ ਰੰਗਲਾ ਪੰਜਾਬ ਪ੍ਰੋਗਰਾਮ ਜਿਹੜਾ ਆ, ਉਹਦੇ ਵੀ ਉਹਦੇ ਰਹਿਨੁਮਾ ਨੇ, ਉਹ ਉੱਧਰ ਵੀ ਜਾ ਕੇ ਇਹਨਾਂ ਨੇ ਜਿਹੜਾ ਮਾਈਕ ਪਕੜਨਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਿ ਅਸੀਂ ਆਪਣੇ ਜਿਹੜੇ ਸਾਡੇ ਮੈਂਬਰ ਨੇ ਜਾਂ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਸਨਮਾਨਿਤ ਕਰੀਏ, ਪਰ ਇਹਨਾਂ ਦਾ 25 ਸਾਲ ਪੂਰੇ ਹੋਣ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ। ਜਿਹੜਾ ਕਿ ਅੱਜ ਪ੍ਰੋਗਰਾਮ ਕੀਤਾ ਗਿਆ ਵਾ ਤੇ ਸਾਡੇ ਨਾਲ ਸਰ ਹੋਣੀ ਮੌਜੂਦ ਹੈ, ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰੋਗਰਾਮ ਚੱਲਦਾ ਰਿਹਾ। ਹਾਂਜੀ।
ਜਸਪਾਲ ਭੱਟੀ ਅਵਾਰਡ ਜਿਹੜਾ ਪਿਛਲੇ 12 ਸਾਲ ਤੋਂ ਈਡੀਅਟ ਕਲੱਬ ਵਾਲੇ ਕਰਵਾ ਰਹੇ, ਅੱਜ ਇਹ ਅਵਾਰਡ ਕੋਈ 11 ਸ਼ਖਸੀਅਤਾਂ ਨੂੰ ਦਿੱਤਾ ਜਾ ਰਿਹਾ, ਜਿਸ 'ਚ ਵੱਖ-ਵੱਖ ਫਿਲਮੀ ਸ਼ਖਸੀਅਤਾਂ, ਕੁਛ ਸਮਾਜ ਸੇਵੀ ਨੇ, ਕੁਛ ਸਿੰਗਰਸ ਨੇ, ਕੁਛ ਗਾਇਕ ਨੇ, ਕਾਮੇਡੀਅਨ ਨੇ। ਸੋ ਮੈਨੂੰ ਅੱਜ ਜਿਹੜਾ ਤੁਸੀਂ ਅਵਾਰਡ ਦੇਖ ਰਹੇ ਹੋ, ਇਹ ਅਵਾਰਡ ਨਹੀਂ ਹੈ, ਐਕਚੁਅਲੀ ਮੇਰੇ 25 ਸਾਲ ਫਿਲਮਾਂ 'ਚ ਪੂਰੇ ਹੋ ਗਏ। ਮੇਰੀ ਪਹਿਲੀ ਫਿਲਮ ਮਾਹੌਲ ਠੀਕ ਹੈ 14 ਫਰਵਰੀ 1999 ਨੂੰ ਰਿਲੀਜ਼ ਹੋਈ ਸੀ ਤੇ ਇਸ 14 ਫਰਵਰੀ ਨੂੰ 25 ਸਾਲ ਪੂਰੇ ਹੋਣ ਤੇ ਮੈਨੂੰ ਇਹ ਖੂਬਸੂਰਤ ਇਨਾਮ ਨਾਲ ਨਿਵਾਜਿਆ ਗਿਆ।
ਜੀ, ਮੈਂ ਨਾ ਇੱਥੇ ਇੱਕ ਗੱਲ ਕਰਾਂਗਾ ਕਿ DD 1 ਤੇ ਖਬਰਾਂ ਵੀ ਸੁਣਦੇ ਹੁੰਦੇ ਆ ਛੋਟੇ ਹੁੰਦੇ, ਖਬਰਾਂ ਦੇ ਸਰ ਛੱਡ ਕੇ ਤੁਸੀਂ ਇੱਕਦਮ ਫਿਲਮਾਂ ਵਿੱਚ ਚਲ ਗਏ, ਇਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਖਬਰਾਂ ਛੱਡੀਆਂ ਨਹੀਂ, ਦੋਵੇਂ ਚੀਜ਼ਾਂ ਨਾਲ ਨਾਲ ਚੱਲਦੀਆਂ ਰਹੀਆਂ। ਅਸਲ 'ਚ ਜਸਪਾਲ ਭੱਟੀ ਮੇਰੇ ਫਸਟ ਕਜ਼ਨ ਸੀਗੇ ਜੀ। ਤੇ ਉਹਨਾਂ ਨੇ ਜਦੋਂ ਪਹਿਲੀ ਫਿਲਮ ਆਪਣੀ ਬਣਾਈ ਮਾਹੌਲ ਠੀਕ ਹੈ, ਉਦੋਂ ਮੈਂ ਖਬਰਾਂ ਪੜ੍ਹਦਾ ਸੀ ਤੇ ਫਿਲਮ ਵੀ ਕਰ ਲਈ। ਉਸ ਤੋਂ ਬਾਅਦ ਫਿਲਮਾਂ ਦਾ ਦੌਰ ਸ਼ੁਰੂ ਹੋ ਗਿਆ ਤੇ 25-30 ਮੈਂ ਪੰਜਾਬੀ ਫਿਲਮਾਂ ਕਰ ਚੁੱਕਿਆ ਤੇ 12-13 ਹਿੰਦੀ ਫਿਲਮਾਂ ਕਰ ਚੁੱਕਿਆ। ਨਾਲ ਖਬਰਾਂ ਵੀ ਚੱਲਦੀਆਂ ਰਹੀਆਂ, ਇੱਧਰ ਫਿਲਮਾਂ ਵੀ ਚੱਲਦੀਆਂ ਰਹੀਆਂ।
ਤੇ ਸਰ, ਹੁਣ ਖਬਰਾਂ ਚੱਲ ਰਹੀਆਂ ਕਿ ਫਿਲਮਾਂ ਚੱਲ ਰਹੀਆਂ?
ਦੋਵੇਂ ਚੀਜ਼ਾਂ ਚੱਲ ਰਹੀਆਂ। ਮਤਲਬ ਖਬਰਾਂ ਹੁਣ ਮੈਂ ਨਹੀਂ ਪੜ੍ਹਦਾ, ਪਰ ਦੂਰਦਰਸ਼ਨ ਤੇ ਐਂਕਰਿੰਗ ਜ਼ਰੂਰ ਕਰਦਾ ਤੇ ਫਿਲਮਾਂ ਦਾ ਦੌਰ ਚੱਲ ਰਿਹਾ।
ਅਜੇ ਵੀ ਕਰਨ ਲੱਗੇ ਨੇ ਨਾਲ।
ਹਾਂਜੀ।
ਹੁਣ ਤੇ ਐਮਪੀ ਦੇ ਵੀ ਦਾਅਵੇਦਾਰੀ ਨੇ, ਆਮ ਆਦਮੀ ਪਾਰਟੀ ਵੱਲੋਂ ਐਮਪੀ ਦੇ ਦਾਅਵੇਦਾਰ ਨੇ ਜੀ ਇਹ।
ਜੀ, ਤੇ ਨਾਲ ਹੀ ਨਾਲ ਦੇਖੋ ਜੀ, ਇਹ ਤਿੰਨ ਤਿੰਨ ਕੰਮ ਕਰ ਰਹੇ ਆ, ਇਹ ਆਮ ਆਦਮੀ ਪਾਰਟੀ ਦੇ ਦਾਅਵੇਦਾਰ ਵੀ ਹੈਗੇ ਤੇ ਉਹਦੇ ਬਾਰੇ ਵੀ ਪੁੱਛਦੇ ਕਿ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ।
ਦੇਖੋ ਜੀ, ਲੋਕ ਸਭਾ ਚੋਣਾਂ 2024 ਆ ਰਹੀਆਂ। ਸਾਡੀ ਆਮ ਆਦਮੀ ਪਾਰਟੀ ਪਿਛਲੇ 2.5 ਸਾਲ ਤੋਂ ਪੰਜਾਬ 'ਚ ਸੱਤਾ ਤੇ ਹੈ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਕਿਉਂਕਿ 3, 3.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤੇ ਮੈਨੂੰ ਲੱਗਦਾ ਹੈ ਕਿ ਸਾਡਾ ਜਿਹੜਾ ਮੈਂਬਰ ਪਾਰਲੀਮੈਂਟ ਹੈ, ਉਹ ਵੀ ਆਮ ਆਦਮੀ ਪਾਰਟੀ ਤੋਂ ਹੋਣਾ ਚਾਹੀਦਾ। ਮੈਂ ਕਿਉਂਕਿ ਬੜੇ ਦੇਰ ਤੋਂ ਸਮਾਜ ਸੇਵਾ ਨਾਲ ਜੁੜਿਆ ਹੋਇਆ, ਜਦੋਂ ਦੇ ਮੈਂ ਖਬਰਾਂ ਬੋਲਦਾ, ਸੋ ਮੈਂ ਆਪਣੇ ਆਪ ਨੂੰ ਸਮਝਦਾ ਕਿ ਜੇ ਮੈਂ ਪਾਰਲੀਮੈਂਟ 'ਚ ਪਹੁੰਚਦਾ, ਮੈਨੂੰ ਪਾਰਟੀ ਟਿਕਟ ਦਿੰਦੀ ਹੈ ਤੇ ਅੰਮ੍ਰਿਤਸਰ ਦੇ ਲੋਕ ਮੈਨੂੰ ਜਿਤਾਉਂਦੇ ਆ, ਤਾਂ ਮੈਂ ਪਾਰਲੀਮੈਂਟ 'ਚ ਜਿਹੜੀ ਪੰਜਾਬ ਦੀ ਆਵਾਜ਼ ਉਹ ਬੁਲੰਦ ਕਰਾਂਗਾ।
ਜੀ, ਤੇ ਸਰ, ਜਿਸ ਤਰ੍ਹਾਂ ਖਾਲਸਾ ਕਾਲਜ ਦੇ ਵਿੱਚ ਪੰਜਾਬੀ ਪੁਸਤਕ ਮੇਲਾ ਵੀ ਲੱਗਾ ਹੋਇਆ ਵਾ, ਪਰ ਹਜੇ ਵੀ ਅੰਮ੍ਰਿਤਸਰ ਦੀ ਗੱਲ ਕਰਾਂ, ਕੁਛ ਇਹੋ ਜਿਹੀ ਦੁਕਾਨਾਂ ਹੈਗੀਆਂ ਵਾ ਜਿੱਥੇ ਪੰਜਾਬੀ ਨਹੀਂ ਲਿਖੀ ਜਾਂਦੀ ਹੀ। ਸਰਕਾਰ ਵੱਲੋਂ ਕਿਹਾ ਗਿਆ ਵਾ ਕਿ ਪੰਜਾਬੀ ਜ਼ਰੂਰੀ ਆ, ਹਜੇ ਤੱਕ ਉਹ ਜ਼ਰੂਰੀ ਨਹੀਂ ਸਕੂਲਾਂ ਵਿੱਚ ਵੀ।
ਸਰਕਾਰ ਨੇ ਬੜੇ ਸਪਸ਼ਟ ਨਿਰਦੇਸ਼ ਦਿੱਤੇ ਆ ਕਿ ਜਿੰਨੇ ਵੀ ਬੋਰਡ ਨੇ, ਸਾਈਨ ਬੋਰਡ, ਉਹ ਪੰਜਾਬੀ 'ਚ ਲੱਗਣੇ ਚਾਹੀਦੇ। ਤੇ ਹੁਣ ਅਗਲਾ ਜਿਹੜਾ ਕਦਮ ਹੋਏਗਾ, ਉਹ ਥੋੜ੍ਹਾ ਸਖਤੀ ਵਾਲਾ ਹੋਏਗਾ। ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਕਿ ਜਿਹੜੇ ਪੰਜਾਬੀ 'ਚ ਨਹੀਂ ਬੋਰਡ ਲਿਖਦੇ, ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇ।
ਜੀ, ਧੰਨਵਾਦ ਸਰ ਜੀ।